ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਆਪਣੇ YouTube channel Majha Diaries ਤੇ। ਅਸੀਂ ਗਏ ਸੀ ਗੁਰੂਦਾਅਰਾ ਸਾਹਿਬ ਤੇ ਉੱਥੇ ਜਾ ਕੇ ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਅੰਦਰ ਜਾ ਰਹੇ ਹਾਂ ਗੁਰੂਦਾਅਰਾ ਸਾਹਿਬ ਦੇ। ਇਹ ਹੈਗਾ ਹੈ ਮੀਰੀ ਪੀਰੀ ਦੇ ਮਾਲਕ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰੂਦੁਆਰਾ ਹੈ, ਜਿਸ ਗੁਰੂਦਾਅਰਾ ਸਾਹਿਬ ਦਾ ਨਾਮ ਹੈ ਪਾਲਹ ਸਾਹਿਬ। ਇੱਥੇ ਗੁਰੂ ਜਦੋਂ ਯੁੱਧ ਹੋਇਆ ਸੀ ਵੀ ਗੁਰੂ ਜੀ ਨੇ ਇੱਥੇ ਸਟੇ ਕੀਤੀ ਸੀ ਇੱਕ ਰੁੱਖ ਦੇ ਥੱਲੇ, ਤੇ ਉਹ ਰੁੱਖ ਦਾ ਨਾਮ ਸੀਗਾ ਪਲਾਹ, ਤੇ ਇਸ ਲਈ ਇਹ ਗੁਰੂਦਾਅਰਾ ਸਾਹਿਬ ਦਾ ਨਾਮ ਹੈ ਪਾਲਹ ਸਾਹਿਬ। ਤੇ ਤੁਸੀਂ ਦੇਖੋ ਅੰਦਰ, ਬਹੁਤ ਹੀ ਵਧੀਆ ਲੱਗਿਆ ਉਸ ਦਿਨ ਜਾ ਕੇ। ਗਰਮੀ ਵੀ ਬਹੁਤ ਸੀ, ਪਰ ਸੰਗਤ ਆਪਣੇ ਬੜੇ ਉਤਸ਼ਾਹਿਤ ਸੀਗੀ। ਅਸੀਂ ਥੋੜ੍ਹਾ ਦੇਰ ਅੰਦਰ ਬੈਠ ਕੇ ਢਾਡੀ ਜਥਾ ਸੁਣਿਆ ਔਰ ਬਹੁਤ ਹੀ ਸੋਹਣੀ ਹੈ ਕਵੀਸ਼ਰੀ ਸੀਗੀ, ਬੜਾ ਹੀ ਸੋਹਣਾ ਮਤਲਬ ਕਿ ਕਵੀਸ਼ਰੀ ਹੋ ਰਹੀ ਸੀਗੀ ਉੱਥੇ। ਗੁਰੂ ਜੀ ਦੇ ਇਤਿਹਾਸ ਬਾਰੇ ਦੱਸ ਰਹੇ ਸੀਗੇ। ਸੰਗਤਾਂ ਬੜੇ ਉਤਸ਼ਾਹਿਤ ਸੀ।
ਜਿਨ੍ਹਾਂ ਦੇ ਹੱਥਾਂ ਦੇ ਵਿੱਚ ਨੇਜੇ, ਬਰਛੇ ਰਾਮ ਜੰਗੇ, ਮੋਢਿਆਂ ਤੇ ਢਾਲਾਂ ਤੇ ਹੱਥਾਂ 'ਚ ਤਲਵਾਰਾਂ ਸ਼ੋਭਾ ਪਾ ਰਹੀਆਂ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚੱਲਦਿਆਂ ਚੱਲਦਿਆਂ ਇਸ ਧਰਤੀ ਤੇ ਰੁਕੇ। ਇੱਥੇ ਇੱਕ ਅਰਜ਼ ਕੀਤਾ ਕਿ ਸਾਡੀ ਆਗਿਆ ਤੋਂ ਬਿਨਾਂ ਇਸ ਰਾਖਵੀਂ ਥਾਂ ਘਣੇ ਜੰਗਲ ਦੇ ਵਿੱਚ ਕੋਈ ਸ਼ਿਕਾਰ ਨਹੀਂ ਖੇਡ ਸਕਦਾ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਇਸ ਜਗ੍ਹਾ ਤੇ ਆਏ। ਇੱਥੇ ਪਲਾਹ ਦਾ ਬਹੁਤ ਸੰਘਣਾ ਰੁੱਖ ਸੀ। ਉਸ ਰੁੱਖ ਦੇ ਹੇਠਾਂ ਸਤਿਗੁਰਾਂ ਦਾ ਸੁੰਦਰ ਆਸਣ ਲਾਇਆ ਤੇ ਸਤਿਗੁਰੂ ਜੀ ਆਸਣ ਦੇ ਉੱਪਰੋਂ ਅਸਮਾਨ ਵੱਲ ਤੱਕ ਰਹੇ ਨੇ ਤੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਬੇਨਤੀ ਕਰਕੇ ਕਹਿਣ ਲੱਗੇ, ਸਤਿਗੁਰੂ ਜੀ, ਮੈਂ ਦੇਖ ਰਿਹਾ ਹਾਂ ਕੁਝ ਮਿੰਟਾਂ ਤੋਂ ਆਪ ਜੀ ਤੱਕ ਰਹੇ ਜੇ। ਸਤਿਗੁਰੂ ਜੀ ਕਹਿਣ ਲੱਗੇ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਇੱਕ ਭੋਲਾ ਭਾਲਾ ਜਾਨਵਰ ਸਰਕਾਰ ਦੇ ਚਰਨਾਂ ਦੇ ਵਿੱਚ ਹਾਜ਼ਰ ਕਰ ਦਿੱਤਾ। ਇੰਨੇ ਨੂੰ ਮੀਰ ਸ਼ਿਕਾਰੀ ਲੱਭਦਿਆਂ ਲੱਭਾਉਂਦਿਆਂ ਇਸ ਧਰਤੀ ਤੇ ਆਣ ਪਹੁੰਚੇ। ਔਰ ਤਸਵੀਰ ਤੱਕੋਗੇ ਤੇ ਸਾਰਾ ਜੰਗ ਦਾ ਇਤਿਹਾਸ ਦਾ ਜਿਹੜਾ ਹਵਾਲਾ ਆਪ ਜੀ ਦੇ ਸਾਹਮਣੇ ਆ ਜਾਵੇਗਾ। ਮੀਰ ਸ਼ਿਕਾਰੀ ਆ ਕੇ ਧਮਕੀ ਦੀ ਸੁਰ ਦੇ ਕੋਲ ਜਿਵੇਂ ਹੋਏ, ਕਹਿਣ ਲੱਗੇ, ਸ਼ਾਹ ਜੀ, ਅੱਜ ਰਾਜ ਦੀ ਗੱਲ ਹੈ, ਪਹਿਲੇ ਸਾਡੇ ਤਾਜ ਨੂੰ ਹੱਥ ਪੈਣਗੇ। ਜਿਵੇਂ ਕਵੀ ਨੇ ਬਹੁਤ ਸੁੰਦਰ ਲਾਈਨਾਂ ਲਿਖੀਆਂ ਮੇਰੇ।
ਇੱਥੇ ਬੀਬੀਆਂ ਸੇਵਾ ਕਰ ਰਹੀਆਂ ਸੀਗੀਆਂ, ਪਿਆਜ਼ ਛਿੱਲ ਰਹੇ ਸੀਗੇ। ਇੱਥੇ ਸਾਈਡ ਤੇ ਲਾ ਕੇ ਤੁਸੀਂ ਦੇਖੋਗੇ ਫੁਲਕੇ ਵੀ ਲੱਥ ਰਹੇ ਸੀਗੇ। ਬੀਬੀਆਂ ਬਹੁਤ ਉਤਸ਼ਾਹਿਤ ਨਾਲ ਸੇਵਾ ਕਰ ਰਹੇ, ਭਾਂਡੇ ਵੀ ਸਾਫ਼ ਹੋ ਰਹੇ ਸੀਗੇ। ਬਹੁਤ ਵਧੀਆ ਲੱਗਿਆ ਜਾ ਕੇ, ਬਹੁਤ ਸਕੂਨ ਮਿਲਦਾ ਗੁਰਦੁਆਰੇ ਜਾ ਕੇ।
ਇੱਥੇ ਰੋਹ ਕੱਢੀ ਜਾ ਰਹੀ ਸੀਗੀ, ਤੁਸੀਂ ਦੇਖ ਸਕਦੇ ਹੋ। ਰੋਹ ਦਾ ਵੀ ਲੰਗਰ ਲੱਗਾ ਸੀਗਾ।
ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ, ਮੈਨੇਜਰ ਸਾਹਿਬ ਜੀਆਂ ਦਾ ਧੰਨਵਾਦ, ਸਮੁੱਚੇ ਪ੍ਰਬੰਧ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਲਿਆਉਣਾ ਆਪਾਂ ਟਾਈਮ।